ਹਾਂਜੀ ਦੋਸਤੋ, ਸਵਾਗਤ ਹੈ ਆਪਣੀ ਨਵੀਂ ਵੀਡੀਓ 'ਚ। ਇਹ ਆਪਾਂ ਹੁਣ ਜੀ ਦੋ ਤਿੰਨ ਦਿਨ ਹੋ ਗਏ ਇਹਨੂੰ ਲੱਗੇ ਹੋਏ ਮਸ਼ੀਨ ਨੂੰ, ਜਾਣੀ ਪਹਿਲਾਂ ਟਾਂਕੇ ਬੱਲੇ ਦਾ ਕੰਮ ਨਿਬੇੜਿਆ ਸਾਰਾ, ਰੇਗ ਮਾਰ ਚੱਲ ਰਿਹਾ। ਡੈਂਟ ਫੈਂਟ ਜਿਵੇਂ ਆਹ ਡੈਂਟ ਜਿਹਾ ਪਿਆ ਇਹ ਕੱਢਾਂਗੇ ਹੈਂ, ਤੇ ਹੋਰ ਕਿਤੇ ਵੀ ਜਿਵੇਂ ਨਮਦਾ ਨਮਦਾ ਕਿਤੇ ਲੱਗਿਆ ਜੀ ਉਹ ਕੰਮ ਚੱਕਦਾ ਸਾਰਾ ਵੈਲਡਿੰਗ ਕਰਕੇ, ਕਿਉਂ ਬਾਅਦ ਚ ਅਗਲਾ ਕਹਿੰਦਾ ਰੰਗ ਤੇ ਪੈਸੇ ਲਾ ਤੇ ਇੱਥੇ ਤਾਂ ਆਹ ਕਰ ਦਿੰਦੇ ਤੁਸੀਂ, ਪੀਸ ਭਰ ਦਿੰਦੇ ਕੋਈ। ਤੇ ਥੋੜਾ ਬਿਜੀ ਸੀਗੇ ਆਪਾਂ ਕੰਮਕਾਰ 'ਚ, ਕਣਕ ਤੇ ਸਪਰੇਅ ਵਗੈਰਾ ਦਾ ਕੰਮ ਕਰ ਰਹੇ, ਤਾਂ ਕਰਕੇ ਵੀਡੀਓ ਨਹੀਂ ਬਣਾ ਪਾਏ। ਤੇ ਹੁਣ ਅੱਜ ਲੱਗਿਆ ਮੈਂ ਇਹਨਾਂ ਲਵੇ ਆਇਆ, ਇਹ ਤਾਂ ਘਰੀ ਨੇ ਜਣੀ ਮਤਲਬ ਅੱਜ ਇਹਨਾਂ ਕਿ ਨਹੀਂ ਹੋਇਆ ਮੈਂ, ਲੱਗੇ ਹੋਏ ਨੇ ਅੱਜ ਸਾਰੇ ਰੇਗ ਮਾਰ ਮਾਰਦੇ ਨੇ ਪਾਣੀ ਵਾਲਾ। ਤੇ ਫਿਰ ਹੁਣ ਕੁਛ ਪਰਸੋਂ ਧੁੱਪ ਵਧੀਆ ਨਿਕਲੀ ਸੀਗੀ, ਮੁੜ ਕੇ ਫੇਰ ਉਹੀ ਕੁਝ ਜਿਹਾ ਕਰਤਾ ਰੱਬ ਨੇ ਮੌਸਮ ਜਿਹਾ। ਆਹ ਸਟਿੱਕਰ ਸਟੁੱਕਰ ਲਾ ਕੇ ਅੱਜ ਤੇ ਰੇਗ ਮਾਰ ਮਾਰ ਕੇ ਜਮਾਂ ਐਨ ਪਲੇਨ ਕਰਨਾ ਜਾਣੀ ਆ ਵੀ ਆਹ ਡੈਂਟ ਜਿਹਾ ਆਹ ਸਾਰਾ ਕਰ ਦਾਂਗੇ ਆਪਾਂ ਸੈੱਟ। ਦੋ ਕੁ ਦਿਹਾੜੀਆਂ ਮੰਨ ਲਓ ਹਜੇ ਲੱਗਣਗੀਆਂ ਹੋਰ, ਤੇ ਫਿਰ ਇਹਨੂੰ ਰੰਗ ਕਰਾਂਗੇ। ਸ਼ੇਡ ਦੇਖਦੇ ਹਾਂ ਹਜੇ, ਸਲਾਹ ਬਣਾਉਂਦੇ ਹਾਂ ਕਿਹੜੀ ਸ਼ੇਡ ਕਰਨੀ ਹੈ ਜਾਣੀ ਤੇ ਮਾਰੇ ਮਾਰਮਾ ਚ ਵੀ ਕਿਹੜਾ ਕਰਨਾ। ਬਾਕੀ ਆ ਪੂੰਛ ਤਾਂ ਆਪਣੀ ਤਿਆਰ ਹੋ ਗਈ ਜਮਾਂ ਸਾਰੀ ਕੰਪਲੀਟ। ਐਂਗਲ ਉਂਗਲ ਘੁਮਾਤੀ ਤੇ ਆਲੇ ਦੁਆਲੇ ਸਾਰੀ ਵੀ ਦਬਕ ਜੀ ਨਹੀਂ ਮਾਰਦੀ। ਨਟ ਨੁਟ ਪਾਉਣੇ ਰਹਿੰਦੇ ਨੇ ਉੱਪਰ ਉਹਦੇ। ਇੱਕ ਆਹ ਥੋੜੀ ਜਿਹੀ ਇੱਥੇ ਨਾ ਖਰਾਬ ਸੀ, ਇਹ ਉਰੇ ਡੈਂਟ ਪਿਆ ਹੋਇਆ ਸੀ ਇਹਦੇ ਇੱਥੇ ਵੀ। ਉਹ ਟਰਾਲਾ ਜਿਹੜਾ ਪਿੱਛੇ ਉਹਦੇ ਲੱਗਿਆ ਹੋਊਗਾ ਆਹ ਉੱਥੇ ਪਲੇਟ ਕਟਾ ਕੇ ਉਹ ਲਾਤੀ ਮੂਹਰੇ। ਹਰੇਕ ਮਾਰ ਮਾਰ ਤੋਂ ਬਾਅਦ ਆ ਸਾਰੇ ਇੱਧਰ ਤਾਂ ਸਾਈਡ ਮਾਰਤਾ, ਉਸ ਤੋਂ ਬਾਅਦ ਧੋ ਧੂ ਕੇ ਫੇਰ ਮਾਰਾਂਗੇ ਰੰਗ ਇੱਕ ਦੋ ਦਿਨਾਂ ਨੂੰ, ਹੋਰ ਮੌਸਮ ਜਿਹਾ ਹੋ ਜੇ ਸਾਫ਼ ਜਿਹਾ।
ਉਧਰ ਕੋਕੋ ਦਾ ਜ਼ੋਰ ਲੱਗ ਰਿਹਾ, ਕਿੱਧਰ ਭੱਗ ਗਿਆ ਆ ਵਾ ਗ੍ਰੈਂਡਰ ਤਾਂ।
ਮੁੰਡੇ ਕਹਿੰਦੇ ਜੁਗਾੜ ਲਾਇਆ ਕੋਈ ਆਪਾਂ, ਇੱਕ ਤਾਂ ਬਣਾਏ ਨੇ ਨਵੇਂ ਇਹਨਾਂ ਨੇ ਸ਼ੀਸ਼ਿਆਂ ਵਾਲੇ, ਇੱਕ ਆਹ ਰਾੜ ਵਾਲਾ ਬਣਾਇਆ, ਰਾੜ ਟੰਗ ਕੇ ਇੱਥੋਂ ਐ ਖੋਲ ਕੇ ਇਹਨੂੰ ਬਾਹਰ ਨੂੰ ਕੱਢ ਲਓ। ਹੈਂ,
ਇੱਕ ਬੈਲਟ ਲਾਉਣ ਵਾਲਾ ਉੱਧਰ ਜਾ ਕੇ ਦੇਖ ਕੇ ਆ ਕੋਈ ਦੇਖ ਕੇ ਬੈਲਟ ਲੱਗ ਲੈਂਦੀ ਸੀ ਪਹਿਲਾਂ।
ਬੈਲਟ ਲਾਉਣ ਵਾਲਾ ਝਾੜੂ ਵੀ ਰੱਖਿਆ ਇਹਨਾਂ ਦਾ ਉੱਤੇ।
ਸਾਰਾ ਕੁਝ ਹੈ A to Z ਦਾ।
ਆ ਬੈਲਟ ਲੈਂਦੀ ਸੀ ਨਾ ਹੀ ਦਾਣੇ ਵਾਲੀ। ਹੈ ਐਂ ਲਾ ਦੀ।
ਇਹ 'ਚ ਇੱਕ ਫੀਚਰ ਹੋਰ ਹੈ ਬਾਈ, ਜਿਹੜਾ ਕਿ ਤੁਹਾਡੇ ਵਾਲੀ 'ਚ ਨਹੀਂ ਹੈਗਾ।
ਹੂੰ ਕਿਹੜਾ
ਦੇਖੋ,
ਪੱਤੀ ਚ
ਉਹ ਪੱਤੀ ਇੱਧਰ ਨੂੰ ਖਿੱਚ ਲਓ ਨਾ, ਫਲੈਟ ਵੀ ਉੱਤੇ ਟੰਗਿਆ ਜਾਂਦਾ, ਇਹ ਵੀ ਫੀਚਰ ਹੈ।
ਹੁਣ ਫਲੈਟ ਉੱਤੇ ਟੰਗ ਦੋ। ਹੂੰ ਹੂੰ ਹੂੰ
ਕਈ ਵਾਰੀ ਬੈਟਰੀ ਬੂਟਰੀ ਸੌਂ ਜੇ ਰਾਤ ਨੂੰ ਅਰਥ ਉਰਥ ਨਾ ਕੱਟਿਆ ਜਾਵੇ ਰੱਸਾ ਪਾਉਣ ਨੂੰ, ਫਿਰ ਇਹ ਇੱਧਰ ਨੂੰ ਖਿੱਚ ਕੇ ਰੱਸਾ ਪੈ ਜਾਂਦਾ,
ਹੂੰ ਅੱਛਾ ਵੀ ਉਹ ਰੱਸਾ ਨਹੀਂ ਬਿਨਾਂ ਉਹਦੇ ਵਿੱਚ ਦੀ।
ਤੁਹਾਨੂੰ ਖੋਲਣਾ ਪੈਂਦਾ ਨਾ। ਬਣਾ ਸਾਰਾ ਕੁਝ ਦੱਸੀ ਚੱਲ ਹੁਣ ਵੀਡੀਓ ਚ। ਇੰਜਨ ਤੇ ਰੰਗ ਕਿਹੜਾ ਕਰਨਾ? ਲਾਲ ਲਾਲ ਇੱਕ ਤੇ ਦੇਖਿਆ ਲਾਲ ਪੱਟੂ ਦਾ ਸਾਰਾ ਹੀ ਲਾਲ ਕਰਿਆ ਹੋਇਆ ਆ, ਢਿੱਡ ਜਾ ਲਾਲ ਕਰਿਆ ਹੋਇਆ, ਸਾਰਾ ਹੀ ਲਾਲ ਕਰਿਆ ਹੋਇਆ।
ਇੰਜਣ ਤੇ ਲਾਲ ਹੀ ਨੋ, ਲਾਲ ਹੀ ਨੋ ਢੋਲਕੀ ਤਾਂ ਲਾ ਦੀ ਲਾਲ ਹੀ ਨੋ ਵਾਲੀ। ਦੱਬ ਦੱਬ ਕੇ ਮਾਰ ਦੇਗਾ ਉਹ।
ਕੈਫ ਮਾਰਦਾ ਸਹੀ ਬਹੁਤ ਦੱਪ ਗਿਆ।
ਜਿੰਨਾ ਚਿਰ ਆਹ ਮੈਲ ਨਹੀਂ ਲਹਿੰਦੀ ਐ ਨਾਲ, ਓਨਾ ਚਿਰ ਨਹੀਂ ਗੱਲ ਬਣਦੀ।
ਮੈਂ ਤਾਂ ਦੇਖਦਾ ਲੈ ਮੈਂ
ਪੱਤਿਆਂ ਦਾ ਬਾਹਲਾ ਯਾਰ ਆਪਣੇ ਕੰਮ ਨਾ, ਪਰ ਸਿਆਲਾਂ 'ਚ ਨਜ਼ਾਰਾ ਵੀ ਦਿੰਦੇ ਨੇ। ਦੇਖੋ ਥੱਲੇ ਪੱਤੇ ਆ, ਸਿਆਲ ਆ ਗਿਆ ਸੱਚ, ਗਰਮੀਆਂ 'ਚ ਨਜ਼ਾਰਾ ਵੀ ਦਿੰਦੇ ਨੇ ਪੂਰਾ ਛਾਵੇਂ।
ਉਹਨਾਂ ਇਹਨਾਂ ਨੂੰ
ਫਿਰ ਉਹ ਸਰੀਂ ਨੇ ਇਹਨਾਂ ਦੇ ਝੜਦੇ ਨੇ। ਉਹ ਸ਼ੈੱਡ ਜਿਹਾ ਬਣਾਇਆ ਸੀਗਾ, ਉਹ ਪੱਟ ਤੇ ਉਧਰੋਂ ਸਾਰੇ ਆ ਇੱਧਰ ਪਿਆ ਢੇਰ ਲੱਗਿਆ। ਬਹੁਤ ਦਰਖਤ ਆ ਆਪਣੇ, ਹਵਾ ਲੱਗਦੀ ਸਿੱਧੀ ਬਾਹਰ। ਮਜਬੂਰੀ ਆ, ਬਣਾਉਣਾ ਪੈਂਦਾ ਤਾਂ ਕਰਕੇ ਪੱਟ ਤੇ। ਆਹ ਟੂਲ ਜਿਹਾ ਵੀ ਲਾ ਦਿੱਤਾ ਹੈ। ਆਹ ਸਟicker ਜੀ ਨੀ ਲਾਏ।
ਮਾਨਸਾ ਲਊ ਆਪੇ।
ਮਨਸਾ ਆ ਬੈਟਰੀ ਲਾ ਲਈਆਂ ਆਪਣੀਆਂ, ਹਾਂ ਤੇ ਦੱਬ ਜਾਣਗੇ। ਮਟੇ ਦਾ ਵਿਚਾਰੇ ਦਾ ਵਜੂਦ ਹੈ, ਖਤਮ ਕਰਤਾ ਨੌ ਸੇ। ਆ ਵੀ ਮਾਰਿਆ ਰਗੜ ਕੇ ਇੱਥੇ ਆਈ।